ਅੱਛਾ, ਖਾਣਾ ਚੀਜ਼ਾਂ ਗਿਣਾਓ ਜੀ।
ਟੌਫੀਆਂ, ਚਾਕਲੇਟ, ਕੁਰਕੁਰੇ, ਲੇਜ਼, ਕੋਕਾ ਕੋਲਾ, ਬਸ।
ਜੀ ਨੌ ਰੱਖੇ ਹੋਏ ਆ ਜੀ।
ਨਾ, ਨਕਲੀ ਲਾਇਆ।
ਅੱਛਾ, ਨਾ ਨਹੀਂ ਹੋਇਆ ਵੀ ਯਾਰ ਬਾਈ ਛੱਡ ਕਿਹੜਾ ਇਹ ਫਾਸਟ ਫੂਡ ਦਾ ਕੀ ਖਾਣਾ ਯਾਰ।
ਸਰ, ਛੋਟੀ ਜਿਹੀ ਜ਼ਿੰਦਗੀ ਹੈ, ਹੁਣ ਇਹਨੂੰ ਹੁਣ ਆਈਂ ਥੋੜੀ ਨਾ ਛੱਡਣਾ।
ਨਹੀਂ, ਜ਼ਿੰਦਗੀ ਛੋਟੀ ਆ, ਢਿੱਡ ਦਾ ਵੱਡਾ ਕੀ ਆ, ਉਹਨਾਂ ਦੇਖ ਲਓ। ਮੁੰਡੇ ਮੇਕਅਪ ਕਰਦੇ ਆ ਜਾਂ ਨਹੀਂ ਕਰਦੇ?
ਕੁਝ ਕੇ ਕਰਦੇ ਆ, ਜ਼ਿਆਦਾਤਰ ਤਾਂ ਨਹੀਂ ਕਰਦੇ।
ਸਕੂਲ ਦੇ ਵਿੱਚ ਤੂੰ ਆਉਣਾ ਜਾਂ ਨਹੀਂ ਆਉਣਾ?
ਮੈਂ ਤਾਂ ਨਹੀਂ ਆਉਂਦਾ ਹੁੰਦਾ।
ਕਦੇ ਮੇਕਅਪ ਨਹੀਂ ਕੀਤਾ?
ਨਾ।
ਲੋੜ ਆ ਮੇਰਾ ਭਰਾ, ਕਰਿਆ ਕਰ।
ਬਈ ਉਹਦੀ ਗੱਲ ਵੀ ਸੁਣ ਕੇ ਦੇਖ ਵੀ ਉਹਦਾ ਉਸੇ ਕੁੜੀ ਵੱਲ ਧਿਆਨ ਸੀ, ਮੇਕਅਪ ਵਾਲੀ ਵੱਲ। ਹੋਰ
ਬਾਈ ਹੁਣ ਆਪਾਂ ਲੰਘਾਂ ਕਿੱਥੋਂ ਹਨਾ, ਰੱਬ ਨੇ ਅੱਖਾਂ ਦਿੱਤੀਆਂ ਦੋ, ਨਿਗਾਹ ਤਾਂ ਪਾਈ ਜਾਣੀ ਆ। ਬਾਕੀ ਚਮਕਦੀ ਬਾਹਲੀ ਸੀ ਤਾਂ ਨਿਗਾਹ ਪੈ ਗਈ ਮੇਰੀ ਜੀ।
ਅੱਖਾਂ ਬਈ ਮੁੰਡੇ 'ਚ ਨਾ ਪਈਆਂ, ਕੁੜੀ 'ਚ ਕਿਵੇਂ ਪੈ ਗਈਆਂ?
ਉਹ ਮੁੰਡਾ ਹੈ ਹੀ ਨਹੀਂ ਸੀ ਕੋਈ, ਉਹੀ ਹਿਸਾਬ ਸੀ ਜੀ।
ਮੇਕਅਪ ਲਾ ਦਈਏ ਫੇਰ।
ਫਿਰ ਤਾਂ ਪਤਾ ਹੀ ਆ, ਪੁੱਠਾ ਤਵਾ ਹੀ ਨਿਕਲਣਾ ਵਿੱਚੋਂ ਜੀ।
ਹੁਣ ਦਓ ਜਵਾਬ ਜੀ।
ਬਈ ਨਸ਼ੇ ਦਾ ਸਰੂਰ ਤਾਰ ਕੇ ਦੇਖੇਗਾ ਨਾ ਤਾਂ ਸਾਰਾ ਕੁਝ ਚਿੱਟਾ ਹੀ ਦਿਸੂਗਾ ਤੈਨੂੰ। ਆ ਸ਼ਹਿਰਾਂ ਸ਼ੂਰਾਂ ਵਾਲੀਆਂ ਮਾਰ ਲੈਂਦੀਆਂ, ਪਿੰਡਾਂ ਵਾਲੀਆਂ ਕੋਲ ਕਿੱਥੋਂ ਹੁੰਦੀਆਂ ਬਈ ਫੁਕਰੀ ਮਾਰਨ ਨੂੰ।
ਕਹਿੰਦੇ ਜੋ ਵੀ ਚੱਲੇ ਜ਼ਿੰਦਗੀ ਵਿੱਚ ਕਰਨਾ ਉਹ ਮਨਜ਼ੂਰ ਚਾਹੀਦਾ।
ਵਾਹ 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 ਵਾਹ
ਜਿਹੜੇ ਉਧਰੋਂ ਬੋਲਦੇ ਨੇ ਦਸ ਦਸ ਰੁਪਏ ਪੱਕੇ, ਠੀਕ ਹੈ, ਉਹ ਸੋਹਣਾ ਬੋਲਦੇ ਆ ਕਿ ਜੋ ਵੀ ਚੱਲੇ ਜ਼ਿੰਦਗੀ ਵਿੱਚ ਕਰਨਾ ਉਹ ਮਨਜ਼ੂਰ ਚਾਹੀਦਾ ਹੈ। ਸਿਆਣੇ ਸਾਥੀ ਕਹਿੰਦੇ ਕਿ ਹੱਸਣਾ ਵੀ ਜ਼ਰੂਰ ਚਾਹੀਦਾ।
ਵਾਹ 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 ਵਾਹ, ਕੀ ਬਾਤ।
ਆ ਕਿਹੜੇ ਸੀ ਵਾਹ ਵਾਲੇ ਸਵਾਰ ਵਾਲੇ? ਕਿ ਜੋ ਵੀ ਚੱਲੇ ਜ਼ਿੰਦਗੀ ਵਿੱਚ ਕਰਨਾ ਉਹ ਮਨਜ਼ੂਰ ਚਾਹੀਦਾ। ਸਿਆਣੇ ਸਾਥੀ ਕਹਿੰਦੇ ਕਿ ਹੱਸਣਾ ਵੀ।
ਜ਼ਰੂਰੀ ਹੈ।
ਗੱਲ ਕਰੀਏ ਜੇ ਪੀਟੀ ਦੀ ਰੀਡਿੰਗ 'ਚ ਗਰਾਰੀ ਫਸਦੀ ਹੈ, ਗੱਲ ਕਰੀਏ ਜੇ ਪੀਟੀ ਦੀ ਰੀਡਿੰਗ ਗਰਾਰੀ ਫਸਦੀ ਹੈ, ਸੱਚ ਦੱਸਾਂ ਸਪੀਕਿੰਗ ਵਾਲੀ ਮੈਡਮ ਬਾਹਲਾ ਹੀ ਫੱਬਦੀ ਹੈ। ਆ ਕਿਹੜਾ ਸੀ ਵਾ? ਮੱਥਾ ਮਾਰਦੇ ਫਿਰਦੇ ਸਾਰੇ ਬੈਂਡ ਲੈਣ ਨੂੰ ਕਾਹਲੇ, ਮੱਥਾ ਮਾਰਦੇ ਫਿਰਦੇ ਸਾਰੇ ਬੈਂਡ ਲੈਣ ਨੂੰ ਕਾਹਲੇ। ਤੁਹਾਨੂੰ ਸਾਰਿਆਂ ਨੂੰ ਹਸਾਉਣ ਦੇ ਲਈ ਆ ਗਏ ਨੇ ਸਟੂਡੈਂਟ ਮਹਿਕਮੇ ਵਾਲੇ, ਆ ਗਏ ਨੇ student mehkma ਵਾਲੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਸੋ ਅੱਜ ਦਾ ਜਿਹੜਾ ਸ਼ੂਟ ਹੋ ਰਿਹਾ ਜੀ ਉਹ ਹੋ ਰਿਹਾ ਜੀ simar pte institute ਹੈ, ਬਠਿੰਡੇ ਵਿੱਚ ਪੈਂਦਾ। ਸੋ ਬਹੁਤੀਆਂ ਗੱਲਾਂ ਆਪਾਂ ਨਾ ਕਰਦੇ, ਜਿਹੜੀ ਵੀਡੀਓ ਦੀ ਸ਼ੁਰੂਆਤ ਕਰਦੇ ਬੱਚਿਆਂ ਨਾਲ ਗੱਲਾਂ ਬਾਤਾਂ ਸਟਾਰਟ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
Good morning, sir. Good afternoon.
Good morning sir.
Good afternoon, sir. Sorry.
Madam ਜੀ, ਇਹ ਇਹਨੂੰ ਉਰੇ ਰੱਖ ਲਓ, ਬਾਕੀ ਠੀਕ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Good afternoon, sir.
Good afternoon sir, sorry, good afternoon ma'am. ਨਾਮ ਕੀ ਹੈ ਜੀ?
Rubal. My name is Rubal.
Okay, how are you?
I'm fine.
What are you doing?
ਮਾਰ ਗਈ ਸਿਟੀ ਟਾਈਮ ਨਾਲ ਹੀ? ਪਹਿਲਾਂ ਫੁਕਰੀ ਕਿਉਂ ਮਾਰੀ ਸੀ ਫਿਰ? ਅੱਛਾ ਚਲੋ ਕੋਈ ਨਹੀਂ ਜੀ। ਰੂਬਲ ਤੁਹਾਡਾ ਨਾਮ ਹੈ ਜੀ?
Yes.
ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
Sir, ਬਠਿੰਡੇ।
ਅੱਛਾ, ਬਠਿੰਡੇ ਤੋਂ ਲੋਕਲ ਹੀ ਹੋ ਜੀ।
Yes sir.
ਠੀਕ ਹੈ ਜੀ। ਘਰ ਪਰਿਵਾਰ ਕੌਣ ਕੌਣ ਹੈ ਜੀ?
ਮਦਰ, ਫਾਦਰ ਤੇ ਬ੍ਰਦਰ ਤੇ ਗ੍ਰੈਂਡ ਮਦਰ।
ਠੀਕ ਹੈ ਜੀ। ਚਲੋ ਇੱਕ ਮੈਂ ਤੁਹਾਨੂੰ ਛੋਟੀ ਬੁਝਾਰਤ ਦਊਂ, ਤੁਸੀਂ ਉਹਦਾ ਜਵਾਬ ਦਿਓ, ਠੀਕ ਹੈ ਜੀ। ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਹਜ਼ਾਰਾਂ ਕਾਰਾਂ ਜੀ। ਸਿਰ ਤੱਕ ਜ਼ੋਰ ਮਾਰ ਕੇ ਦੇਖੋ ਜੀ। ਸੱਚ ਨਹੀਂ ਬੋਲਣਾ ਓਏ। ਹਾਂਜੀ, ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਹਜ਼ਾਰਾਂ ਕਾਰਾਂ ਜੀ। ਕੋਈ ਗੈਸ ਮਾਰੋ ਜੀ। ਦੇਖੋ ਜੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਸਿਰ ਤੱਕ ਜ਼ੋਰ ਮਾਰ ਕੇ ਦੇਖੋ ਜੀ, ਕੀ ਪਤਾ ਆਨਸਰ ਆਈ ਜਾਵੇ ਜੀ। ਪਹਿਲਾਂ ਜਿੰਨਾ ਟਾਈਮ ਆਪਾਂ ਸਿਰ ਤੇ ਪ੍ਰੈਸ਼ਰ ਨਹੀਂ ਪਾਉਣਾ, ਟਾਈਮ ਆਨਸਰ ਨਹੀਂ ਯਾਦ ਹੁੰਦਾ ਜੀ। ਦੇਖੋ ਲੰਬੀਆਂ ਲੰਬੀਆਂ ਤਾਰਾਂ ਜੀ, ਇਸ ਟਾਈਮ ਤੁਹਾਡੇ ਕੋਲ ਹੈ ਜੀ, ਮੈਂ ਤੁਹਾਨੂੰ ਲਿਖ ਕੇ ਲੈ ਲਓ ਜੀ। ਜਵਾਬ ਕਿਆ ਮਹਾਰਾਜ ਜੀ? ਗੈਸ ਤਾਂ ਮਾਰੋ ਜੀ। ਦੇਖੋ ਦੁਬਾਰਾ ਫੇਰ ਸੁਣੋ ਸਵਾਲ ਜੀ। ਲੰਬੀਆਂ ਲੰਬੀਆਂ ਤਾਰਾਂ, ਠੀਕ ਹੈ ਜੀ, ਵਿੱਚ ਫਿਰਨ ਹਜ਼ਾਰਾਂ ਕਾਰਾਂ। ਹੈਗੀਆਂ ਨਹੀਂ ਜੀ? ਕਿਹੜੀ ਹੈਗੀਆਂ ਨਹੀਂ? ਕੀ ਆਨਸਰ ਕੀ ਆਊਗਾ ਜੀ? ਆਨਸਰ ਕੀ ਹੈ ਜੀ? ਕੋਈ ਗੈਸ ਮਾਰ ਦਿਓ ਜੀ। ਹੈ ਨਹੀਂ ਗੈਸ ਜੀ? ਚਲੋ ਕੁਝ ਇੱਧਰ ਇੱਧਰੋਂ ਪੁੱਛਦੇ ਹਾਂ ਜੀ। ਲੰਬੀਆਂ ਲੰਬੀਆਂ ਤਾਰਾਂ ਵਿੱਚ ਫਿਰਨ ਹਜ਼ਾਰਾਂ ਕਾਰਾਂ ਜੀ, ਹੈਗੀਆਂ ਨਹੀਂ ਜੀ?
ਜੂਆ। ਨਹੀਂ।
ਆਨਸਰ ਸਹੀ ਹੈ ਵੈਸੇ ਤੁਹਾਡਾ ਜੀ। ਤੁਹਾਡੇ ਯਾਦ ਨਹੀਂ ਸੀ ਆਨਸਰ ਜੀ ਇਹ? ਤੁਸੀਂ ਕਹਿਣਾ ਸੀ ਕਿ ਮੇਰੇ ਤਾਂ ਢੇਰੇ ਹੈ। ਮਜ਼ਾਕ ਕਰਦੇ। ਚਲੋ ਹੋਰ ਦੱਸੋ, ਘਰ ਪਰਿਵਾਰ ਆਪਣੇ ਕੌਣ ਕੌਣ ਸੀਗੇ, ਦੁਬਾਰਾ ਦੱਸੋ ਜੀ।
ਹਾਂਜੀ, ਮਦਰ, ਫਾਦਰ ਤੇ ਬ੍ਰਦਰ ਤੇ ਗ੍ਰੈਂਡ ਮਦਰ।
ਗ੍ਰੈਂਡ, ਠੀਕ ਹੈ ਜੀ।
ਹਾਂਜੀ sir.
ਸਭ ਨਾਲ ਵਧੀਆ ਬਣਦੀ ਹੈ ਜੀ?
Yes sir.
ਮੋਹ ਪਿਆਰ ਸਾਰਿਆਂ ਨਾਲ ਵਧੀਆ ਬਣਿਆ ਹੋਇਆ ਜੀ।
ਹਾਂਜੀ।
ਸ਼ੌਂਕ ਕੀ ਰੱਖਦੇ ਹੋ ਜੀ?
ਸਰ, ਕੁਕਿੰਗ ਦਾ ਸ਼ੌਂਕ ਆ।
ਕਿਆ ਬਾਤ ਹੈ, ਖਾਣਾ ਬਣਾਉਣ ਜਾਣਦੇ ਹੋ ਜੀ?
ਹਾਂਜੀ ਸਰ।
ਆਪ ਹੀ ਖਾਈ ਜਾਂਦੇ ਹੋ ਜੀ?
ਨਹੀਂ ਨਹੀਂ।
ਨਹੀਂ ਨਹੀਂ, ਵਧੀਆ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਪਤਾ ਕੀ ਚੱਕਰ ਹੈ, ਅੱਜ ਕੱਲ੍ਹ ਦੀਆਂ ਕੁੜੀਆਂ ਬਹੁਤ ਘੱਟ ਕੰਮ ਕਰਦੀਆਂ ਨੇ ਜੀ।
ਹਾਂਜੀ ਹਾਂਜੀ।
ਤੁਸੀਂ ਸਾਰਾ ਕੰਮ ਕਰਦੇ ਹੋ ਜੀ?
Yes sir.
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਘਰੇ ਸਭ ਤੋਂ ਕਿਹਦੇ ਨਾਲ ਵੱਧ ਪਿਆਰ ਪਿਆ ਹੋਇਆ ਜੀ?
ਬ੍ਰਦਰ ਨਾਲ।
ਬ੍ਰਦਰ ਨਾਲ ਜੀ। ਲੜਾਈ ਹੁੰਦੀ ਹੈ ਜੀ?
ਹਾਂਜੀ।
ਕਿਹੜੀ ਗੱਲ ਤੋਂ ਜੀ?
ਟੀ ਵੀ ਪਿੱਛੇ।
ਟੀਵੀ ਪਿੱਛੇ ਜੀ। ਤੁਸੀਂ ਕਹਿੰਦੇ ਵੀ ਮੈਂ ਡੋਰੀਮੋਨ ਦੇਖਣਾ ਜੀ।
ਸੀਰੀਅਲ ਪਿੱਛੇ।
ਅੱਛਾ, ਤੁਸੀਂ ਕਿਹੜਾ ਸੀਰੀਅਲ ਦੇਖਦੇ ਹੋ ਜੀ?
ਤਾਰਕ ਮਹਿਤਾ ਕਾ ਉਲਟਾ ਉਲਟਾ ਚਸ਼ਮਾ ਜੀ।
ਸੱਚੀ ਜੀ ਉਲਟਾ ਹੀ ਹੈ ਜੀ ਕੰਮ ਹੈ। ਠੀਕ ਹੈ ਭੈਣ ਮੇਰੀ, ਠੀਕ ਹੈ ਜੀ। ਘਰ ਪਰਿਵਾਰ ਸਭ ਚੜ੍ਹਦੀ ਕਲਾ 'ਚ ਜੀ?
ਹਾਂਜੀ ਸਰ, ਵਧੀਆ।
ਠੀਕ ਹੈ ਜੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਨਹੀਂ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
Thank you.
ਕੋਈ ਯੂਕੇ ਯੂਕੇ ਆ ਕਿਹੜੀ ਸੀ ਜਾਣਾ ਯੂਕੇ ਵਾਲੀ? ਲਓ ਮੈਂ ਕਿੱਧਰ ਪਹਿਲਾਂ ਕਹਾਵਤ ਪੂਰੀ ਕਰੀਏ।
ਤੁਸੀਂ ਕੁਝ ਨਹੀਂ ਕਰਨਾ, ਨਾ ਪਤੇ ਨੂੰ ਛੱਡੋ ਜੀ, ਕੱਲਾ ਬਸ ਇਹੀ ਬੋਲਣਾ। ਮੈਂ ਕਹੂੰਗਾ ਯੂਕੇ ਯੂਕੇ, ਤੁਸੀਂ ਕਹੋਗੇ ਜੀ
ਜਾਣਾ ਯੂਕੇ।
ਇਹਨਾਂ ਰੋ ਕੇ ਨਹੀਂ ਕਹਿਣਾ ਜੀ, ਆਪਾਂ ਖੁਸ਼ ਹੋ ਕੇ ਜਾਣਾ, ਠੀਕ ਹੈ ਜੀ? ਚਲੋ ਠੀਕ ਹੈ, ਆਪਾਂ ਸਾਰੇ ਕਹਾਂਗੇ ਯੂਕੇ ਯੂਕੇ ਥ੍ਰੀ ਤੇ, ਠੀਕ ਹੈ? ਇੱਕ ਦੋ ਤਿੰਨ ਯੂਕੇ ਯੂਕੇ।
ਜਾਣਾ ਯੂਕੇ।
ਹੈ
ਨਹੀਂ, ਕੈਨੇਡਾ ਜਾਣਾ।
ਕੈਨੇਡਾ ਜਾਣਾ ਹੈ? ਕਦੋਂ ਜਾਣਾ ਮੇਰਾ ਸ਼ੇਰ?
ਜਦੋਂ ਬੈਂਡ ਆ ਗਈ।
ਜਦੋਂ ਬੈਂਡ ਆ ਗਏ। ਅਹ ਕਿੰਨੇ ਸਾਲ ਦੀ ਏਜ ਹੋ ਗਈ?
ਸਾਢੇ ਸਤਾਰਾਂ।
ਸਾਢੇ ਸਤਾਰਾਂ ਸਾਲ ਦੀ ਹੈ। ਫਿਰ ਹੈ ਤਾਂ ਤੁਸੀਂ ਕੁਰਕੁਰੇ ਕਰਕਰੀ ਖਾਇਆ ਕਰੋ। ਕੀ ਕੀ ਸ਼ੌਂਕ ਹੈ ਜੀ?
ਸ਼ੌਂਕ ਮੇਰਾ ਤਾਂ ਹੈ ਨਹੀਂ, ਬਸ ਬਾਹਰ ਜਾਣਾ।
ਕੱਲਾ ਬਾਹਰ ਜਾਣਾ ਸ਼ੌਂਕ ਹੈ ਜੀ?
ਨਹੀਂ, ਸ਼ੌਂਕ ਨਹੀਂ, ਬਸ ਜਾਣਾ ਹੈ।
ਅੱਛਾ, ਬਾਹਰ ਹੀ ਜਾਣਾ ਹੈ ਜੀ। ਕਿਹੜੀ ਚੀਜ਼ ਦਾ ਸ਼ੌਂਕ ਹੋਰ ਕੋਈ ਰੱਖਦੇ ਹੋ ਜੀ?
ਮੈਂ ਗੁਰਦੁਆਰੇ ਜਾਣਾ ਤੇ ਹੋਰ ਚਾਕਲੇਟ ਖਾਣੀ ਆ।
ਚਾਕਲੇਟ ਖਾਣੀ ਆ। ਆ ਗਿਆ ਕੁਰਕੁਰੇ ਖਾਣਾ ਕੰਮ। ਅੱਛਾ ਚਲੋ ਹਾਂ, ਤੁਸੀਂ ਮਾਈਕ ਫੜ ਕੇ ਨਾ ਗਲੀਆਂ ਐ ਰੱਖਣਾ, ਠੀਕ ਹੈ ਜੀ? ਪੂਰੀ ਇਹ ਇੰਟਰਵਿਊ ਕਰ ਰਹੇ ਤੁਹਾਡਾ ਜੀ। ਅੱਛਾ, ਖਾਣਾ ਚੀਜ਼ਾਂ ਗਿਣਾਓ ਜੀ।
ਟੌਫੀਆਂ, ਚਾਕਲੇਟ, ਕੁਰਕੁਰੇ, ਲੇਜ਼, ਕੋਕਾ ਕੋਲਾ, ਬਸ।
ਹਾਂ, ਬਹੁਤ ਹੈ ਜੀ, ਬਹੁਤ ਹੈ ਨੇ ਚੀਜ਼ਾਂ, ਠੀਕ ਹੈ ਜੀ। ਮੇਰੇ ਇੱਥੋਂ ਦੇ ਇੰਸਟੀਚਿਊਟ ਦੇ ਉਹਨਾਂ ਨੂੰ ਵੀ ਜ਼ਰੂਰ ਗੁਜ਼ਾਰਿਸ਼ ਹੈ ਜੀ, ਬੱਚਿਆਂ ਵਾਸਤੇ ਕੁਰਕੁਰੇ ਮੰਗਾ ਕੇ ਰੱਖਿਆ ਕਰੋ ਜੀ। ਹਾਂ, ਜਦੋਂ ਤੁਹਾਨੂੰ ਭੁੱਖ ਲੱਗੇ ਤੁਸੀਂ ਕੁਰਕੁਰੇ ਖਾ ਲਿਆ ਕਰੋ, ਠੀਕ ਹੈ ਜੀ?
ਮੈਂ
ਤੁਸੀਂ ਮੰਗ ਰੱਖਿਆ ਕਰੋ ਵੀ ਮੈਂ ਰੀਡ ਅਲਾਊਡ ਫੇਰ ਪੜੂੰ, ਪਹਿਲਾਂ ਮੈਨੂੰ ਟੌਫੀਆਂ ਖਵਾ ਜੀ। ਨੌ ਰੱਖੇ ਹੋਏ ਆ ਜੀ?
ਨਾ, ਨਕਲੀ ਲਾਇਆ।
ਅੱਛਾ ਨਕਲੀ, ਅੱਛਾ ਨਕਲੀ ਲਾਏ ਹੋਏ ਆ ਜੀ, ਇਹ ਠੀਕ ਹੈ।
ਹੂੰ।
ਨਕਲੀ ਕੋ ਲਵਾਇਆ ਜੀ?
ਇਹ ਫੇਰੀ ਚਲਾਉਂਦੇ ਸੀ, ਮੈਂ ਲਵਾ ਲਈ।
ਅੱਛਾ, ਫਰੀ ਚ ਲਵਾਉਂਦੇ ਸੀ ਜੀ, ਠੀਕ ਹੈ ਭੈਣ ਮੇਰੀ ਜੀ। ਆ ਦੰਦ ਹਜੇ ਤੱਕ ਸੈੱਟ ਨਹੀਂ ਹੋਏ ਜੀ?
ਨਾ, ਕਿਉਂ?
ਕਿਉਂ ਨਹੀਂ? ਨਹੀਂ ਨਹੀਂ, ਵਧੀਆ ਲੱਗਦੇ ਹੋ ਜੀ।
ਅੱਛਾ ਠੀਕ ਹੈ, thank you.
ਹਾਂ, ਮੰਮੀ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਮੰਮੀ ਦੀ ਜਿਹੜੀ ਚੀਜ਼ ਮੈਂ ਕਹਿੰਦੀ ਹਾਂ, ਮੈਨੂੰ ਲਿਆ ਦਿੰਦੇ ਆ।
ਤੁਸੀਂ ਤਾਂ ਜਦੋਂ ਮਰ ਕੇ ਕੁਰਕਰੀ ਮੰਗਦੇ ਹੋਵੋਗੇ ਜੀ।
ਮੈਂ ਨਾ ਸੂਟ ਵੀ ਮੰਗਦਾ, ਜੀਨ ਵੀ ਮੰਗਦਾ, ਟੌਪ ਵੀ ਮੰਗਦਾ, ਸਾਰਾ ਕੁਛ ਮੰਗਦਾ।
ਅੱਛਾ, ਸਾਧਨ ਮੰਗਦੀ ਰਹੇ ਨੇ ਜੀ?
ਨਹੀਂ।
ਬਾਲੀ ਮਾੜੀ ਨੀਤ ਹੈ ਜੀ ਹੈ। ਠੀਕ ਹੈ ਭੈਣ ਮੇਰੇ, ਕੋਈ ਗੱਲਬਾਤ ਹੋਰ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਨਾ, ਮੇਰੇ ਸਰ ਜਿਹੜੇ ਹੈਗੇ ਆ ਬਾਹਲੇ ਵਧੀਆ ਹੈਗੇ, ਸਾਰਿਆਂ ਦਾ ਵਧੀਆ ਸੋਚਦੇ ਆ। ਇੱਥੋਂ ਦੇ ਸਰ, ਸਾਰਾ ਸਟਾਫ, ਸਾਰੇ ਮੇਰੇ ਮੈਡਮ, ਸਾਰਾ ਕੁਛ ਵਧੀਆ।
ਪੱਕੀ ਗੱਲ ਹੈ ਜੀ? ਤੁਹਾਡਾ ਨਾਮ ਕੀ ਹੈ ਜੀ?
ਵਰਿੰਦਰ।
ਮੰਮੀ ਦਾ ਨਾਮ ਕੀ ਹੈ ਜੀ?
ਕਮਲਜੀਤ ਕੌਰ।
ਅੱਛਾ, ਕਮਲਜੀਤ ਕੌਰ। ਸੋ ਠੀਕ ਹੈ, ਮੰਮੀ ਨਾਲ ਵਧੀਆ ਖੁਸ਼ ਰਿਹਾ ਕਰੋ, ਠੀਕ ਹੈ ਜੀ? ਏਦਾਂ ਹੀ ਤੁਹਾਡਾ ਜਿਹੜਾ ਪਿਆਰ ਮੰਮੀ ਤੇ ਤੁਹਾਡਾ ਧੀ ਦਾ ਤੁਹਾਡਾ ਬਣੇ ਰਹੇ। ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, ਬਹੁਤ ਵਧੀਆ ਗੱਲਬਾਤ, ਠੀਕ ਹੈ? Thank you so much ਭੈਣ ਮੇਰੀ, ਜਿਉਂਦੀ ਵਸਦੀ ਰਹਿ।
ਹਾਂਜੀ।
ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਲਾਈਫ ਦੇ ਵਿੱਚ ਬਾਹਰ ਜਾ ਕੇ ਆਪਣੀ ਲਾਈਫ ਸੈੱਟ ਕਰਨਾ ਚਾਹੁੰਦੇ ਹਾਂ, ਪੇਰੈਂਟਸ ਦੀ ਲਾਈਫ।
ਪਹਿਲਾਂ ਲਾਈਫ ਦੇ ਵਿੱਚ ਬਾਹਰ ਜਾਓਗੇ ਜੀ, ਫਿਰ ਲਾਈਫ ਹੀ ਸੈੱਟ ਕਰੂੰਗੀ ਜੀ।
ਹਾਂਜੀ।
ਇਹ ਵੀ ਠੀਕ ਹੈ ਕੰਮ ਜੀ। ਕਦੇ ਵਿਆਹ ਸ਼ਾਦੀ ਤੇ ਹੁੰਦਾ ਨਹੀਂ ਵੀ ਯਾਰ ਮੈਂ ਬਾਗੀ ਵਿਆਹ ਸ਼ਾਦੀ ਤੁਸੀਂ ਜਾਂਦੇ ਹੋਵੋਗੇ ਨਾ, ਅਟੈਂਡ ਕਰਦੇ ਹੋਵੋਗੇ ਜੀ, ਕੀ ਜੀ ਨੂੰ ਸਭ ਤੋਂ ਪਹਿਲਾਂ ਟੁੱਟ ਕੇ ਪੈਂਦੇ ਹੋ ਜੀ?
ਹਾਂਜੀ। ਗੋਲ ਗੱਪੇ।
ਕੀ ਜੀ ਕਰਤੀ ਹੋਈ ਉਹ ਛੋਟੀ ਗੱਲ ਸੀ, ਵਿਆਹ ਦੇ ਵਿੱਚ ਗਈ ਖਾਦੇ ਫੇਰ ਵੀ ਗੋਲ ਗੱਪੀ।
ਗੋਲ ਗੱਪੇ।
ਇੰਨਾ ਕੁਝ ਖਾਣ ਨੂੰ ਹੁੰਦਾ, ਬਰਫੀ, ਗੁਲਾਬ ਜਾਮਣ, ਪਕੌੜੇ, ਪਨੀਰ ਵਾਲੇ ਪਕੌੜੇ।
ਨਹੀਂ, ਕੁੜੀਆਂ ਤਾਂ ਜ਼ਿਆਦਾਤਰ ਗੋਲ ਗੱਪੇ ਖਾਂਦੀਆਂ ਨੇ।
ਗੋਲ ਗੱਪੀ ਖਾਂਦੇ ਨੇ ਕੁੜੀਆਂ। ਤੁਸੀਂ ਵੀ ਗੋਲ ਗੱਪੀ ਖਾਂਦੇ ਹੋ ਵਿਆਹ ਦੇ ਵਿੱਚ ਜੀ?
ਸਮ ਟਾਈਮਸ ਵਧੀਆ ਲੱਗਦੀ ਹੈ ਤਾਂ ਖਾ ਲਈਦੀ ਹੈ।
ਇਹ ਆਲ ਰਾਊਂਡਰ ਹੈ।
ਇਹ ਤਾਂ ਗੱਲ ਸਹੀ ਹੈ। ਅਸੀਂ ਪਤਾ ਜਦੋਂ ਵਿਆਹ 'ਚ ਜਾਂਦੇ ਹਾਂ, ਸਾਨੂੰ ਹੁੰਦਾ ਉੱਥੇ ਹਰ ਇੱਕ ਚੀਜ਼ ਹੁੰਦੀ ਆ ਉੱਥੇ, ਹਰ ਇੱਕ ਡਿਫਰੈਂਟ ਟਾਈਪ ਦੀ ਡਿਸ਼ਿਸ ਟੇਸਟ ਕਰਦੇ ਹਾਂ।
ਬਿਲਕੁਲ ਬਿਲਕੁਲ, ਤੁਸੀਂ ਪ- ਸਲਾਮੀ ਦੇ ਪੈਸੇ ਮੋੜਦੇ ਹੋ। ਅੱਛਾ, ਕਦੇ ਇਹ ਹੋਇਆ ਵੀ ਤੁਸੀਂ ਅ, ਜਿਵੇਂ ਆਪਣੇ ਬਿਨਾਂ ਬੁਲਾਏ ਵਿਆਹ 'ਚ ਗਓ- ਗਏ ਹੋ ਜੀ?
ਐਂ ਤਾਂ ਨਹੀਂ ਕਦੇ ਹੋਇਆ, ਨਹੀਂ।
ਮਨ ਦੇ ਵਿੱਚ ਹੈਗੇ ਜੀ?
ਹਾਂ, ਹੈਗਾ ਇੱਕ ਵਾਰੀ ਜਾਣ ਦਾ।
ਆ ਫੇਰ ਜੀਰੋ ਨੋਟ ਕਰ ਲਓ ਮਾੜਾ ਜਿਹਾ। ਨਹੀਂ ਹੋਇਆ ਵੀ ਯਾਰ ਮੈਂ ਛੱਡ ਕਿਹੜਾ ਇਹ ਫਾਸਟ ਫੂਡ ਦਾ ਕੀ ਖਾਣਾ ਯਾਰ।
ਸਰ, ਛੋਟੀ ਜਿਹੀ ਜ਼ਿੰਦਗੀ ਹੈ, ਹੁਣ ਇਹਨੂੰ ਹੁਣ ਐਂ ਥੋੜ੍ਹੀ ਨਾ ਕੱਢਣਾ।
ਜੀ ਜ਼ਿੰਦਗੀ ਛੋਟੀ ਆ, ਢਿੱਡ ਦਾ ਵੱਡਾ ਕੀ ਆ, ਉਹਨਾਂ ਦੇਖਦੇ ਆ। ਕੀ ਹੈ ਜੀ?
ਸੁਖਜੀਤ ਕੌਰ।
ਸੁਖਜੀਤ ਜੀ। ਸੁਖਜੀਤ ਜੀ, ਵਿਆਹ ਹੋ ਗਿਆ ਜੀ?
ਨਹੀਂ ਸਰ।
ਅੱਛਾ ਜੀ, ਛੜੇ ਹੋ, ਛੜੀ ਹੋ ਜੀ? ਹਜੇ ਕੁਆਰੀ ਹੋ ਜੀ? ਹਜੇ ਕੁਆਰੀ।
ਹਾਂਜੀ ਸਰ।
ਕੀ ਬੋਲੇ ਤੁਸੀਂ ਜੀ? ਅੰਗਰੇਜ਼ੀ ਫੇਰ ਆ ਗਈ ਹੁਣ, ਹੁਣ ਮੈਨੂੰ ਫੇਰ ਅੰਗਰੇਜ਼ੀ 'ਚ ਗੱਲ ਕਰਨੀ ਪਊ। ਕੀ ਨੇ ਜੀ ਇਹ?
ਬੈਚਲਰ।
ਬੈਚਲਰ। ਬੈਚਲਰ ਮਤਲਬ ਕੀ ਹੁੰਦਾ ਜੀ? ਉਹ ਇਹ ਤਾਂ ਛੜੀ ਹੈ। ਹਾਂ ਲਓ ਮਾਈਕ ਫੜੋ ਜੀ। ਇੱਕ ਨਾ ਮੈਨੂੰ ਆਇਆ ਦੱਸਿਓ ਜੀ, ਦੇਖੋ ਵਿਆਹ ਸ਼ਾਦੀਆਂ ਤੁਸੀਂ ਵੀ ਅਟੈਂਡ ਕਰਦੇ ਹੋਵੋਗੇ ਨਾ ਜੀ, ਤੁਸੀਂ ਦੁਨੀਆਦਾਰੀ ਦੇਖੀ ਹੈ ਜੀ, ਹੁਣ ਤੱਕ ਤੁਸੀਂ ਕੀ ਦੇਖਿਆ ਵੀ ਜ਼ਿਆਦਾਤਰ ਜਿਹੜਾ ਆਪਾਂ ਕਹਿੰਦੇ ਵੀ ਬਾਹਲੇ ਫੁਕਰੇ ਜਾਂ ਮ- ਫੁਕਰੀਆਂ ਮਾਰਦੇ ਜਾਂ ਫੁਕਰੀਆਂ ਮਾਰਦੇ ਨਾ, ਕੁਝ ਵੀ ਲਾ ਲਓ ਜੀ, ਕਿਹੜੇ ਜ਼ਿਆਦਾਤਰ ਵੱਧ ਮਾਰਦੇ ਕੁੜੀਆਂ ਮੁੰਡਿਆਂ ਦੇ ਵਿੱਚੋਂ ਜੀ?
ਹਾਂਜੀ।
ਕਿਸੇ ਕਿਸੇ ਵੀ ਫੀਲਡ ਦੇ ਵਿੱਚ ਲਾ ਲਓ ਜੀ, ਪੜ੍ਹਾਈ ਪੱਖੋਂ ਲਾ ਲਓ, ਗੱਲਾਂ ਪੱਖੋਂ ਲਾ ਲਓ, ਲੜਾਈ ਪੱਖੋਂ ਲਾ ਲਓ ਜੀ।
ਫੁਕਰੀਆਂ ਤਾਂ ਕੁੜੀਆਂ ਹੀ ਜ਼ਿਆਦਾ ਮਾਰਦੀਆਂ ਮੇਰੇ ਹਿਸਾਬ ਨਾਲ। ਕੁੜੀਆਂ ਜ਼ਿਆਦਾ ਫੁਕਰੀਆਂ ਹੁੰਦੀਆਂ ਕੰਪੇਅਰ ਟੂ ਬੋਇਜ਼ ਦੇ ਨੇ।
Why ma'am, why why?
ਜਿੱਦਾਂ ਵਿਆਹ ਵੂਹ 'ਚ ਜਾਂਦੇ ਹਾਂ, ਸਭ ਤੋਂ ਪਹਿਲਾਂ ਕੁੜੀਆਂ ਹੀ ਅੱਗੇ ਹੁੰਦੀਆਂ ਵੀ ਮੈਂ ਸੋਹਣੀ ਲੱਗਾ, ਹਰੇਕ ਚੀਜ਼ ਦੇ ਵਿੱਚ ਹੀ ਹੁੰਦਾ। ਤੁਸੀਂ ਵਿਆਹ ਦੀ ਗੱਲ ਕੀਤੀ ਹੈ ਤਾਂ।
ਹੂੰ ਮਤਲਬ ਕੁੜੀਆਂ ਫੁਕਰੀਆਂ ਮਾਰਦੀਆਂ ਨੇ ਜੀ।
ਹਾਂਜੀ। ਹਾਂਜੀ, ਇਵਨ ਮੈਂ ਵੀ ਇੱਕ ਕੁੜੀ ਹਾਂ, ਚਲੋ ਫਿਰ ਵੀ ਜੋ ਰਿਐਲਿਟੀ ਆ ਉਹ ਤਾਂ।
ਹੂੰ ਉਹ ਤਾਂ ਰਿਐਲਿਟੀ ਤਾਂ ਰਿਐਲਿਟੀ ਰਹੂਗੀ ਜੀ। ਇਸ ਗੱਲ ਤੇ ਪੱਕੇ ਹੋ ਜੀ? ਮੁੱਕਰਦੇ ਤਾਂ ਨਹੀਂ ਹੈਗੇ ਜੀ? ਬੜਾ ਮਾਈਕ ਫੜਾਓ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਕੀ ਹੈ ਜੀ?
ਜਸਪ੍ਰੀਤ।
ਜਸਪ੍ਰੀਤ ਕੌਰ ਜੀ। ਜਸਪ੍ਰੀਤ, ਗੱਲ ਨਿਕਲ ਕੇ ਆਈ ਹੈ ਜੀ, ਦੇਖੋ ਮੈਂ ਨਹੀਂ ਕਹੀ, ਕੁੜੀ ਨੇ ਕਹੀ ਹੈ ਜੀ। ਕੁੜੀ ਕਹਿੰਦੀ ਵੀ ਕੁੜੀਆਂ ਫੁਕਰੀਆਂ ਬਾਹਲੀਆਂ ਮਾਰਦੀਆਂ ਨੇ ਜੀ।
ਇਹ ਤਾਂ ਬਈ ਆਪਦੀ ਸੋਚਣੀ ਹੈ ਦੇਖ ਹਨਾ, ਵੀ ਜਿਹੜੀਆਂ ਤਾਂ ਚੱਲ ਲੜਾਈ ਲੜੂਈ ਤਾਂ ਨਹੀਂ,
ਹੂੰ ਲੜਾਈ ਹੋਊਗੀ। ਯੈਸ ਯੈਸ। ਉਹ ਕੁਛ ਨਹੀਂ ਜੀ, ਕੁਛ ਨਹੀਂ, ਮੈਂ ਤਾਂ ਵੈਸੇ ਹੋ ਗਿਆ ਜੀ। ਹਾਂ ਜੀ ਹਾਂ, ਕਹੋ ਜੀ, ਕਹੋ ਕਹੋ।
ਲੜਾਈ ਲੜੂਈ ਤਾਂ ਨਹੀਂ ਹੁੰਦੀ ਬਈ।
ਨਹੀਂ ਨਹੀਂ, ਮੈਂ ਤਾਂ ਵੈਸੇ ਗੱਲ ਕੀਤੀ। ਹਾਂ ਜੀ।
ਇਹ ਤਾਂ ਆਪਦੀ ਸੋਚਣੀ ਹੈ ਬਈ, ਜਿੰਨੀ ਕੁ ਲੜਾ ਬਸ ਕਰ ਲੈਂਦੀਆਂ, ਫੁਕਰੀ ਮਾਰ ਲੈਂਦੀਆਂ ਆ।
ਹੂੰ
ਸ਼ਹਿਰਾਂ ਸ਼ੂਰਾਂ ਵਾਲੀਆਂ ਮਾਰ ਲੈਂਦੀਆਂ, ਪਿੰਡਾਂ ਵਾਲੀਆਂ ਕੋਲ ਕਿੱਥੋਂ ਹੁੰਦੀਆਂ ਬਈ ਫੁਕਰੀ ਮਾਰਨ ਨੂੰ।
ਨਹੀਂ ਬਈ, ਗੱਲ ਤਾਂ ਤੇਰੀ ਸਹੀ ਹੈ, ਗੱਲ ਤੋਂ ਨਹੀਂ ਅਸੀਂ ਮੁੱਕਰਦੇ, ਪਰ ਬਈ ਸਾਨੂੰ ਇੱਕ ਗੱਲ ਦਾ ਜਵਾਬ ਦੇ, ਓਵਰਆਲ ਜੇ ਪਰਸੈਂਟੇਜ ਕੱਢਣੀ ਹੋਵੇ ਕੁੜੀਆਂ ਮੁੰਡਿਆਂ ਚੋਂ ਵੀ ਕੁੜੀਆਂ ਫੁਕਰੀਆਂ ਮਾਰਦੀਆਂ ਨੇ ਜਾਂ ਨਹੀਂ ਮਾਰਦੀਆਂ?
ਮੁੰਡੇ ਵੀ ਮਾਰਦੇ ਬਈ, ਕੁੜੀਆਂ ਵੀ ਮਾਰਦੀਆਂ।
ਭਾਈ ਤੇਰੀ ਗੱਲ ਜਾਇਜ਼ ਹੈ। ਮੇਕਅਪ ਪੱਖੋਂ ਬਾਈ?
ਮੇਕਅਪ ਤਾਂ ਬਈ ਅੱਜ ਕੱਲ ਮੁੰਡੇ ਵੀ ਕਰਦੇ ਆ।
ਮੁੰਡਿਆਂ ਕੋਲੇ ਜਾਏ ਉਹਨੇ ਮੁੱਕਰਦੇ ਤਾਂ ਨਹੀਂ ਹੈਗੇ ਜੀ?
ਜਾਇਓ, ਜਮਾਂ ਨਹੀਂ ਮੁੱਕਰਦੇ।
ਮਿੱਤਰੋ ਗਰਾਰੀ ਕਸੂਤੀ ਫਸ ਗਈ। ਉਰੀ ਰਹਿਓ ਚੰਗਾ ਜੀ, ਮੈਂ ਆ
ਜਮਾਂ ਉਰੀ ਆ ਬਈ।
ਇਹ ਤਾਂ ਭਗਤ ਲੱਗਦਾ ਓਏ। ਨਾਮ ਕੀ ਹੈ ਬਾਈ?
ਸੁਖਮਨ ਨਾਮ ਆ ਬਈ।
ਸੁਖਮਨ ਬਾਈ, ਵਿਰੋਧੀਆਂ ਪਾਸੋਂ ਗੱਲ ਨਿਕਲ ਕੇ ਆਈ ਹੈ ਵੀ ਮੁੰਡੇ ਕਰਦੇ ਆ ਮੇਕਅਪ।
ਹਾਂਜੀ। ਇਹ ਤਾਂ ਆਪਦਾ ਹੀ ਬੰਦਾ ਬਈ, ਇਹ ਤਾਂ ਆਪਦਾ ਹੀ ਬੰਦਾ ਹੈ, ਇਹਦੇ ਵਿਰੋਧੀ ਹੁਣ ਕੀ ਚੱਲੀਏ।
ਬੰਦਾ ਨਹੀਂ ਓਏ, ਬੰਦੀ ਹੈ।
ਇਹ ਬੰਦਾ ਹੀ ਹੈ ਬਈ।
ਇਹ ਬੰਦਾ ਹੈ? ਇਹ ਅਸਲ ਹੈ ਬਾਈ।
ਇਹ ਮੁੰਡੇ ਦਾ ਮੇਕਅਪ, ਇਹ ਬਾਈ ਹੈ ਇਹ।
ਹਾਂ, ਬਾਈ ਨੇ ਗੱਲ ਕਹੀ ਆ ਵੀ ਯਾਰ ਮੁੰਡੇ ਮੇਕਅਪ ਕਰਦੇ ਆ।
ਆ ਮੇਰੇ ਦੇਖ ਲੈ ਬਈ ਕੀ ਮੇਕਅਪ ਹੈ, ਕੁਛ ਨਹੀਂ ਹੈਗਾ, ਧੁੱਪੋਂ ਆਇਆ ਹੋਣੀ।
ਤੂੰ ਤਾਂ ਭਗਤ ਹੈ, ਮੈਂ ਤੇਰਾ ਲਾ ਲਿਆ ਹਿਸਾਬ, ਤੂੰ ਤਾਂ ਭਗਤ ਹੈ।
ਹਾਂ ਬਾਹਲਾ
ਮੈਂ ਹੋਰਾਂ ਮੁੰਡਿਆਂ ਨੂੰ ਪੁੱਛ ਕੇ ਆਉਣਾ ਚੰਗਾ। ਤੇ ਊਂ ਤੂੰ ਇਹ ਤਾਂ ਨਹੀਂ ਗੱਲ ਮੰਨਦਾ ਵੀ ਮੁੰਡੇ ਮੇਕਅਪ ਕਰਦੇ ਆ?
ਬਾਅਦ ਮੇਰੇ ਕੋਲੇ ਆਈ ਨਾ, ਕਰਦੇ ਤਾਂ ਹੈ ਬਈ, ਜਿਹੜੀ ਗੱਲ ਹੈ ਹੈ।
ਤੂੰ ਤਾਂ ਮੇਰੀ ਬੇਇੱਜ਼ਤੀ ਕਰਾਤੀ ਓਏ।
ਨਾ ਆਪਾਂ ਨਹੀਂ ਕਰਦੇ ਆ, ਸਰਦਾਰ ਬੰਦੇ ਨਹੀਂ ਕਰਦੇ, ਬਾਕੀ ਸਾਰੇ ਕਰਦੇ ਆ।
ਮਤਲਬ ਮੁੰਡੇ ਨਹੀਂ ਕਰਦੇ ਜੀ, ਸਰਦਾਰ ਨਹੀਂ, ਬਾਕੀ ਸਾਰੇ ਕਰਦੇ ਆ।
ਹਾਂ।
ਚਲੋ ਕੋਈ ਨਹੀਂ ਭਾਈ, ਬਾਕੀ ਮੁੰਡੇ ਕੋਲ ਵੀ ਜਾ ਆਉਂਦੇ ਆ, ਕਿਤੇ ਕੱਲ੍ਹ ਨੂੰ ਬਾਕੀ ਮੁੰਡੇ ਕਹਿਣ।
ਨਹੀਂ ਕਰਦੇ ਮੇਕਅਪ ਮੁੰਡੇ।
ਪੁੱਛੂੰਗਾ, ਸਬਰ ਰੱਖ। ਮੁੰਡੇ ਮੇਕਅਪ ਕਰਦੇ ਆ ਜਾਂ ਨਹੀਂ ਕਰਦੇ?
ਕੁਝ ਕੇ ਕਰਦੇ ਹੈ, ਜ਼ਿਆਦਾਤਰ ਤਾਂ ਨਹੀਂ ਕਰਦੇ।
ਕੁਝ ਦੇ ਵਿੱਚ ਤੂੰ ਆਉਣਾ ਜਾਂ ਨਹੀਂ ਆਉਣਾ?
ਮੈਂ ਤਾਂ ਨਹੀਂ ਆਉਂਦਾ ਉਹਨਾਂ 'ਚ।
ਕਦੇ ਮੇਕਅਪ ਨਹੀਂ ਕੀਤਾ?
ਨਾ।
ਲੋੜ ਆ ਮੇਰਾ ਭਰਾ, ਕਰਿਆ ਕਰ। ਨਹੀਂ ਮਜ਼ਾਕ ਕਰਦੇ ਆ। ਤੇ ਇਧਰ ਬਾਈ ਤੋਂ ਵੀ ਜ਼ਰੂਰ ਪੁੱਛ ਲਈਏ, ਮਜ਼ਾਕ ਨਾ ਮਜ਼ਾਕ ਕਰਿਆ। ਬਾਈ ਕੁੜੀ ਕਹਿੰਦੀ ਮੁੰਡੇ ਮੇਕਅਪ ਕਰਦੇ ਆ।
ਹਾਂਜੀ। ਨਹੀਂ, ਮੁੰਡਿਆਂ ਮਤਲਬ ਸਿੰਪਲ ਹੀ ਹੁੰਦੇ ਜ਼ਿਆਦਾਤਰ ਤਾਂ ਜੀ।
ਮੈਨੂੰ ਲੱਗਦਾ ਤੂੰ ਸਦਮੇ 'ਚ ਲੱਗਦਾ।
ਹਾਂਜੀ ਹਾਂਜੀ, ਨਹੀਂ ਆਈ ਆ ਮੈਂ ਤਾਂ ਵੈਸੇ ਹੀ ਪਹਿਲੇ ਤੋਂ ਹੀ।
ਅੱਛਾ, ਸ਼ੁਰੂ ਤੋਂ ਹੀ ਆਏ ਆ।
ਹਾਂਜੀ ਹਾਂਜੀ।
ਲੈ ਇਹ ਸਾਲ ਓਏ ਵਿਚਾਰਾ ਇਹ ਕਿੱਥੋਂ ਮੇਕਅਪ ਕਰ ਲੂ, ਇਹਦਾ ਧੌਲੇ ਆ ਗਏ ਓਏ।
ਸਹੀ ਗੱਲ ਹੈ ਜੀ।
ਟੈਨਸ਼ਨ ਹੈ ਪੜ੍ਹਾਈ ਦੀ ਮੈਨੂੰ ਲੱਗਦਾ, ਬਿਪਤਾ ਹੋ ਜਾਂਦੀ, ਕੋਈ ਵੱਡੀ ਗੱਲ ਨਹੀਂ ਮੇਰਾ ਭਰਾ। ਬਾਈ ਉਹ ਕੁੜੀ ਨੇ ਇੱਕ ਬਾਈ ਨੇ ਤਾਨਾ ਮਾਰਿਆ, ਕੁੜੀ ਨੇ ਕਹਿੰਦੀ ਮੁੰਡੇ ਮੇਕਅਪ ਕਰਦੇ ਆ ਯਾਰ।
ਨਹੀਂ, ਮੈਂ ਤਾਂ ਨਹੀਂ ਕਰਦਾ ਜੀ।
ਨਹੀਂ ਠੀਕ ਆ।
ਕਰਦੇ ਹੋਣਗੇ।
ਉਹ ਤੁਸੀਂ ਬਾਈ ਦੇਖ ਲਓ, ਸਾਡੇ ਕੋਲੇ ਭਈ ਆਮ ਜਿਹੜੇ ਪੱਗਾਂ ਵਾਲੇ ਮੁੰਡੇ ਦੇਖੋ ਤਾਂ ਕਰਦੀ ਨਹੀਂ, ਚਲੋ ਮੰਨਦੇ ਆ।
ਨਾ ਬਾਈ, ਮੈਂ ਤਾਂ ਆਪ ਨਹੀਂ ਕੀਤਾ ਯਾਰ।
ਦੂਜੇ ਮੁੰਡੇ ਬਾਈ ਤੁਸੀਂ ਕਰਦੇ ਹੋ?
ਮੈਂ ਵੀ ਨਹੀਂ ਕੀਤਾ ਬਾਈ ਕਿਤੇ।
ਜਮੀ ਨਹੀਂ ਕੀਤਾ ਬਾਈ।
ਨਾ।
ਫਿਰ ਜਿਹੜੀ ਕੁੜੀ ਗੱਲ ਕਹਦੇ ਗਲਤ ਆ ਉਹ।
ਬਾਈ ਕਰਦੇ ਹੋਣਗੇ, ਪਰ ਮੈਂ ਨਹੀਂ ਕੀਤਾ ਯਾਰ।
ਨਹੀਂ ਨਹੀਂ ਬਾਈ, ਇਹ ਤਾਂ ਗਲਤ ਗੱਲ ਆ।
ਆ ਪਹਿਲਾਂ ਚੀਰ ਦਿਖਾਓ, ਚੀਰ ਟ੍ਰੈਂਡਿੰਗ ਹੈ, ਟ੍ਰੈਂਡਿੰਗ ਮੁੰਡਾ। ਆ ਇਧਰ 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 ਫੇਸ ਕਰ ਲੈ। ਆ ਹਾ ਹਾ, ਥੋੜੇ ਕੇ ਵਾਲ ਇੱਧਰ ਨੂੰ, ਥੋੜੇ ਕੇ ਵਾਲ ਇੱਧਰ ਉੱਪਰ ਚੱਕ, ਸੋਹਣਾ ਲੱਗਦਾ, ਸੱਚੀ ਸੋਹਣਾ ਲੱਗਦਾ ਮੇਰਾ ਭਰਾ।
ਐ ਬਾਈ ਦੂਜੇ ਤੇਰੇ ਨਾਮ ਵਾਲਾ,
Thank you, thank you.
ਹੈ
ਤੇਰੇ ਨਾਮ ਵਾਲਾ ਨਹੀਂ ਕਢਾਉਂਦਾ ਸਲਮਾਨ ਖਾਨ, ਉਹ ਚਾਹੀਦਾ ਵਿਚਾਲੇ ਵਾਲਾ।
ਹਾਂ, ਗੱਲ ਪੱਕੀ ਹੈ, ਤੈਨੂੰ ਕੋਈ ਚੱਕ ਕੇ ਲੈ ਜੂ। ਨਾਮ ਕੀ ਹੈ ਭਾਈ ਤੁਹਾਡਾ, ਨਾਮ ਕੀ ਹੈ?
ਪ੍ਰਦੀਪ।
ਪ੍ਰਦੀਪ ਬਾਈ। ਪ੍ਰਦੀਪ ਬਾਈ, ਚਲੋ ਵਾਲ ਬੂਲ ਤੁਸੀਂ ਸੋਹਣੇ ਕਟਾਉਂਦੇ ਹੋ, ਸੋਹਣੇ ਲੱਗਦੇ ਹੋ।
ਠੀਕ ਹੈ ਜੀ।
ਉਹ ਕੁੜੀ ਨੇ ਗੱਲ ਕਹੀ ਹੈ ਇੱਕ, ਤੂੰ ਉਸ ਗੱਲ ਨਾਲ ਐਗਰੀ ਆ?
ਨਹੀਂ ਨਹੀਂ, ਬਾਪ ਕਦੇ ਕਰੇ ਨਹੀਂ ਜੀ।
ਨਹੀਂ ਐਗਰੀ ਬਾਈ? ਵਾਈ ਬ్రో? ਤੁਸੀਂ ਵੀ ਨਹੀਂ ਕਰਿਆ ਬਾਈ।
ਹਾਂ ਜੀ।
ਬਾਈ ਤੁਸੀਂ ਮੰਨਦੇ ਹੋ ਇਹ ਚੀਜ਼ ਨੂੰ ਮੇਰਾ ਭਰਾ?
ਮੈਂ ਬਾਈ ਅੱਜ ਤੱਕ ਸਾਬਣ ਨਹੀਂ ਲਾਇਆ ਮੂੰਹ ਤੇ। ਮੇਕਅਪ ਹਾਂ, ਨੈਚੁਰਲ ਬਿਊਟੀ ਹੈ, ਦੇਖ ਲਓ ਜੀ।
ਗੱਲ ਹੈ। ਅੱਛਾ ਸਾਹਿਬ ਸੋਹਣਾ ਲੱਗਦਾ, ਉਹੀ ਤਾਂ ਗੱਲ ਹੈ। ਲੈ ਫਿਰ ਮਿੱਤਰੋ, ਕੋਈ ਮੁੰਡਾ ਇਹੋ ਜਿਹਾ ਕਿਹੜਾ ਮੰਨਦਾ ਵੀ ਭਈ ਹਾਂ ਅਸੀਂ ਮੇਕਅਪ ਕਰਦੇ ਆ?
ਨਾ ਬਈ।
ਉਹ ਦਾਰੂ ਪੀਣਾ ਆ ਗਿਆ ਫੇਰ, ਤੂੰ ਹਰੇਕ ਪਾਸੇ ਬੈਠਾ ਰਹਿੰਦਾ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਬੈਠ ਬੈਠ। ਉਹ ਤੂੰ ਤਾਂ ਨਹੀਂ ਕਰਦਾ ਮੇਕਅਪ ਮੁਕਅਪ?
ਨਾ ਨਾ ਬਈ, ਜਮਾਂ ਹੀ ਨਹੀਂ।
ਪੱਕੀ ਗੱਲ ਹੈ?
ਪੱਕੀ ਗੱਲ ਆ ਬਈ।
ਬਾ ਲੈ ਮਿੱਤਰੋ,
ਆ ਕਰਦਾ ਬਈ ਯਾਰ, ਸੱਚੀ ਗੱਲ ਹੈ।
ਮੈਂ ਬਾਈ ਸਾਬਣ ਨੀ ਲਾਇਆ ਮੂੰਹ ਤੇ ਅਜੇ ਤੱਕ।
ਕਿਉਂ ਨਹੀਂ ਲਾਇਆ?
ਕੁੜੀਆਂ ਕਰਦੀਆਂ ਜੀ, ਇਹ ਗੱਲ ਹੈਗੀ ਆ।
ਉਹ ਕਹਿੰਦਾ ਕੁੜੀਆਂ ਕਰ ਹੂੰ
ਅੱਜ ਨਾ ਮੈਂ ਨਾ ਪੀਜੀ ਨਿਕਲਿਆ ਅੱਜ, ਪੀਜੀ ਮੇਰੇ ਇੱਥੇ ਸਰ, ਤੇ ਮੇਰੇ ਅੱਗੇ ਚੱਲੀ ਸੀ ਕੁੜੀ ਇੱਕ, ਉਹਦਾ ਮੂੰਹ ਐ ਚੋਪੜਿਆ ਪੂਰਾ ਪਾਊਡਰ ਨਾਲ।
ਹੂੰ
ਸਹੀ ਗੱਲ ਆ, ਵਾਲ ਖੁੱਲੇ ਉਹਦੇ, ਤੇ ਮੈਂ ਉਹਦੇ ਮਾੜਾ ਜਿਹਾ ਵੇਖਿਆ, ਉਹ ਹੋਰ ਤਰ੍ਹਾਂ ਵੇਖਣ ਲੱਗ ਗਈ।
ਸਹੀ ਹੈ, ਸਹੀ।
ਮੈਂ ਪਰੇ ਮੂੰਹ ਕਰ ਲਿਆ, ਮੈਂ ਗਾਲੀ ਨਾ ਪੈ ਜੇ ਕਿਤੇ। ਉਹ ਅੱਗੇ ਵੀ ਦੇਖੀ, ਬਾਹਲਾ ਮੇਕਅਪ ਕਰਦੀ ਆ।
ਬਾਹਲਾ ਮੇਕਅਪ ਕਰਦੇ ਨੇ।
ਤੇ ਕੁੜੀਆਂ ਕਰਦੀਆਂ ਜੀ ਬਹੁਤ ਜ਼ਿਆਦਾ।
ਕੁੜੀਆਂ ਕਰਦੀਆਂ ਨੇ ਬਹੁਤ ਜ਼ਿਆਦਾ।
ਪੂਰਾ ਜੀ।
ਠੀਕ ਹੈ, ਇਸ ਗੱਲ ਤੇ ਪੱਕਾ ਰਹੀਂ ਬਈ।
ਪੱਕਾ ਪੱਕਾ ਜੀ।
ਬਾਈ ਮੁੰਡਾ ਦੇਖੋ ਜੀ, ਕੋਈ ਨਹੀਂ ਮੰਨਿਆ ਵੀ ਕੁੜੀਆਂ ਆਹ ਮੁੰਡੇ ਮੇਕਅਪ ਕਰਦੇ ਆ। ਹੁਣ ਦੱਸੋ।
ਬਈ ਉਹਦੀ ਗੱਲ ਵੀ ਸੁਣ ਕੇ ਦੇਖ ਵੀ ਉਹਦਾ ਉਸੇ ਕੁੜੀ ਵੱਲ ਧਿਆਨ ਸੀ, ਮੇਕਅਪ ਵਾਲੀ ਵੱਲ। ਹੋਰ
ਬਾਈ ਹੁਣ ਆਪਾਂ ਲੰਘਾਂ ਕਿੱਥੋਂ ਹਨਾ, ਰੱਬ ਨੇ ਅੱਖਾਂ ਦਿੱਤੀਆਂ ਦੋ, ਨਿਗਾਹ ਤਾਂ ਪਾਈ ਜਾਣੀ ਆ। ਬਾਕੀ ਚਮਕਦੀ ਬਾਹਲੀ ਸੀ ਤਾਂ ਨਿਗਾਹ ਪੈ ਗਈ ਮੇਰੀ ਜੀ।
ਅੱਖਾਂ ਬਈ ਮੁੰਡੇ 'ਚ ਨਾ ਪਈਆਂ, ਕੁੜੀ 'ਚ ਕਿਵੇਂ ਪੈ ਗਈਆਂ?
ਉਹ ਮੁੰਡਾ ਹੈ ਹੀ ਨਹੀਂ ਸੀ ਕੋਈ, ਮੁੰਡਾ ਹੈ ਹੀ ਨਹੀਂ ਸੀ ਕੋਈ ਉੱਥੇ।
ਓਏ ਮੁੰਡੇ ਚ ਅੱਖਾਂ ਕਿਵੇਂ ਪਾ ਲਿਆ ਹੁਣ ਅਸੀਂ? ਮੈਂ ਤੇਰੇ ਤੇ ਹੈਰਾਨ ਐ।
ਉਹ ਸਰ ਚਮਕਦੀ ਬਾਹਲੀ ਸੀ ਨਾ, ਤਾਂ ਨਿਗਾਹ ਉੱਧਰ ਮੱਲੋ ਮੱਲੀ ਪੈ ਗਈ ਜੀ।
ਹਾਂ,
ਜਮਾਂ ਪੂਰਾ ਕਿ ਵਾਈਟ ਨਹੀਂ ਹੁੰਦਾ, ਪ੍ਰਾਈਮਰ ਮਾਰਿਆ ਹੁੰਦਾ, ਉਹ ਹਿਸਾਬ ਸੀ ਜੀ।
ਜੇ ਮੇਕਅਪ ਲਾ ਦਈਏ ਫੇਰ?
ਫਿਰ ਤਾਂ ਪਤਾ ਹੀ ਆ, ਪੁੱਠਾ ਤਵਾ ਹੀ ਨਿਕਲਣਾ ਵਿੱਚੋਂ ਜੀ।
ਹੁਣ ਦੋ ਜਵਾਬ ਜੀ।
ਬਈ ਨਸ਼ੇ ਦਾ ਸਰੂਰ ਤਾਰ ਕੇ ਦੇਖੇਗਾ ਨਾ ਤਾਂ ਸਾਰਾ ਕੁਝ ਚਿੱਟਾ ਹੀ ਦਿਸੂਗਾ ਤੈਨੂੰ।
ਨਸ਼ਾ ਨਸ਼ਾ ਤਾਂ ਜੋ ਜਬ ਜਬ
ਓਏ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਗੱਲ ਸੁਣ ਲਿਆ ਕਰੋ। ਵੀ ਨੇ ਮੇਕਅਪ ਫੁੱਲ ਕੀਤਾ ਸੀ, ਜੇ ਉਹ ਮੇਕਅਪ ਲੈ ਜਾਂਦਾ ਫੇਰ?
ਫਿਰ ਸਾਰਾ ਕੰਪਿਊਟਰ ਹੀ ਵੇਖ ਲਓ ਪਿਛਲਾ ਪਾਸਾ ਇਹਦਾ, ਆਹੀ ਚੀਜ਼ ਨਿਕਲਣੀ ਆ।
ਹਾਂ ਬਸ ਹੁਣ ਇੱਥੇ ਪੱਕਾ ਰਹੀ। ਹੁਣ ਬੋਲ ਬਾਈ।
ਮੇਕਅਪ ਵੱਲ ਧਿਆਨ ਸੀ ਉਹਦੇ, ਐਵੇਂ ਦੇਖ ਲੈਂਦਾ ਸੂਟ ਪਾਇਆ ਸੀ ਕਿ ਜੀਨ ਪਾਈ ਹੋਊਗੀ।
ਉਹ ਸਾਰੀ ਗੱਲ ਦੱਸਣੀ ਆ ਬਾਈ ਜੀ।
ਹਾਂ ਹਾਂ ਬਾਈ ਬਾਈ,
ਮੈਂ ਲੰਘਿਆ ਉੱਥੋਂ ਹਨਾ, ਕੋਲ
ਮਤਲਬ ਦੇਖੀ ਤਾਂ ਕੁੜੀ ਹੋਈ ਸੀ, ਦੇਖੀ ਤਾਂ ਕੁੜੀ ਹੋਈ ਸੀ ਤੂੰ।
ਕੁੜੀ ਸੀ ਉੱਥੇ, ਉਹ ਭੂਤ ਥੋੜਾ, ਪਰ ਭੂਤ ਹੀ ਉਹ ਬਰਾਬਰ ਹੀ ਸੀ, ਬਰਾਬਰ ਹੀ ਸੀ।
ਕਈ ਵਾਰੀ ਨਜ਼ਰੀਆ ਬਦਲ ਜਾਂਦਾ ਹੁੰਦਾ, ਕੁਝ ਹੋਰ ਵੀ ਨਾ ਹੋਵੇ।
ਕੋਈ ਨਹੀਂ, ਸਟੈਪ ਬਾਈ ਸਟੈਪ ਆਉਣ ਦੋ ਜੀ, ਸਟੈਪ ਬਾਈ ਸਟੈਪ ਆਉਣ ਦੋ। ਹਾਂਜੀ ਬਾਈ।
ਮੈਂ ਉਹਦੇ ਮਗਰ ਸੀ ਨਾ, ਅੱਗੇ ਅੱਗੇ ਚੱਲੀ ਉਹ, ਇੱਕ ਤਾਂ ਵਾਲ ਖੁੱਲੇ ਐਂ ਕਰਦੀ ਜਾਵੇ ਐਂ ਕਰਕੇ, ਠੀਕ ਹੈ। ਫਿਰ ਕਦੋਂ ਕੋਲ ਗਿਆ ਤਾਂ ਇੱਕਦਮ ਪੂਰਾ ਲਿਬੜਿਆ ਹੋਇਆ ਹਨਾ, ਮੈਂ ਦੇਖਿਆ ਉਹਦੇ ਵੱਲ, ਸਾਹਮਣੇ ਖੜੀ ਸੀ, ਨਿਗਾਹ ਤਾਂ ਪਈ ਜਾਂਦੀ ਜੀ।
ਬਿਲਕੁਲ ਬਾਈ, ਬਿਲਕੁਲ।
ਤੇ ਮੈਂ ਇੱਕ ਵਾਰ ਤਾਂ ਡਰ ਗਿਆ ਮੈਂ, ਮੈਂ ਕਿਹਾ ਇਹਦਾ ਭਾਵੇਂ ਉੱਤੇ ਟਿੱਕਾ ਲੱਗਿਆ ਹੋਇਆ ਕਾਲਾ, ਉਹ ਹੋਰ ਆਤਮਾ ਹੀ ਲੱਗੀ ਇੱਕਦਮ ਮੈਨੂੰ।
ਆਹ ਤਾਂ ਮਜ਼ਾ ਲੱਗਦੀ।
ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਤਾਂ ਦੇਖਿਆ ਵੀ ਯਾਰ ਇਹ ਕੀ ਬਣੀ ਫਿਰਦੀ ਹੈ, ਤਾਂ ਨਿਗਾਹ ਪਈ ਬਾ।
ਹਾਂ, ਤਾਂ ਨਿਗਾਹ ਪਈ ਮੇਰੀ। ਮੈਂ ਕਿਹਾ ਦੇਖਾਂ ਸੀ ਇੱਕ ਵਾਰੀ ਕਿਤੇ ਆਤਮਾ ਹੀ ਨਾ ਤੁਰਦੀ ਫਿਰਦੀ ਹੋਵੇ, ਹੋਰ ਤਾਂ ਕਰਕੇ।
ਹਾਂ, ਸਹੀ ਗੱਲ ਹੈ, ਹੋ ਜਾਂਦਾ ਕਈ ਵਾਰੀ। ਤੇ ਹਾਂਜੀ ਮਹਾਰਾਜ ਜੀ, ਹੁਣ ਆਉਣ ਤੋਂ ਵਿਚਾਰ ਜੀ।
ਬਈ ਇਹ ਤਾਂ ਗੱਲ ਤੇ ਨਹੀਂ ਰਹਿੰਦਾ। ਪਹਿਲਾਂ ਤਾਂ ਕਹਿੰਦਾ ਮੈਂ ਪਿੱਛੇ ਸੀ, ਫਿਰ ਉਹਦੇ ਸਾਹਮਣੇ ਆ ਕੇ ਖੜ ਗਈ। ਉਹ ਤੇਰੇ ਪਿੱਛੇ ਸੀ ਯਾਰ।
ਪਿੱਛੇ ਅੱਗੇ ਖੜੀ ਹੋ ਮੇਰੇ, ਆਪਾਂ ਗਲੀ ਜਾਈਦਾ ਕਦੋਂ, ਉੱਥੇ ਖੜੀ ਦੋ ਮਿੰਟ ਹਨਾ, ਮੈਂ ਲੰਘਿਆ ਉੱਥੋਂ ਤੋਂ ਨਿਗਾਹ ਪਈ ਮੇਰੀ।
ਦੇਖੋ, ਅੱਗੇ ਪਿੱਛੇ ਨਹੀਂ ਆਪਾਂ ਦੇਖਣਾ ਵੀ ਅੱਗੇ ਪਿੱਛੇ। ਗੱਲ ਤਾਂ ਇਹ ਚੱਲਦੀ ਹੈ ਵੀ ਉਹ ਮੇਕਅਪ ਵਾਲੀ ਵੱਲ ਤਾਂ ਦੇਖਿਆ ਵੀ ਉਹਨੇ ਮੇਕਅਪ ਕੀਤਾ ਹੋਇਆ ਸੀ ਬਾਹਲਾ, ਉਹਨੂੰ ਮੇਕਅਪ ਘੱਟ ਕਰਨਾ ਚਾਹੀਦਾ ਸੀ ਜਾਂ ਨਹੀਂ ਘੱਟ ਕਰਨਾ ਚਾਹੀਦਾ ਸੀ? ਗੱਲ ਤਾਂ ਇਹ ਚੱਲਦੀ ਹੈ ਜੀ।
ਅਨਲਿਮਟਿਡ ਬਾਈ, ਅਨਲਿਮਟਿਡ, ਅਨਲਿਮਟਿਡ ਪੂਰਾ।
ਅਨਲਿਮਟਿਡ ਕੀ?
ਇਹ ਤਾਂ ਬਈ ਜਿਹਨੂੰ ਨਹੀਂ ਕਰਨਾ ਆਉਂਦਾ, ਇਹ ਤਾਂ ਉਹ ਤੇ ਡਿਪੈਂਡ ਹੈ।
ਅੱਛਾ ਜੀ। ਨਹੀਂ ਉਹ
ਹੁਣ ਅਸੀਂ ਮੈਂ ਤਾਂ ਹੁਣ ਕੋਰਸ ਕੀਤਾ ਸਲੂਨ ਦਾ, ਹੁਣ ਸਾਡੇ ਕੋਲ ਤਾਂ ਬੋਇਜ਼ ਵੀ ਆਉਂਦੇ ਤੇ ਗਰਲਜ਼ ਵੀ ਆਉਂਦੀਆਂ ਨੇ।
ਹੂੰ ਹੂੰ ਕਦੇ ਇਹ ਹੋਇਆ ਵੀ ਮਨ ਚਲੋ ਮੈਂ ਬਾਈ ਨਾਲ ਗੱਲ ਆ, ਮੈਂ ਚਲੋ ਥੋੜਾ ਜਿਹਾ ਐਗਰੀ ਕਰਾਂ ਥੋੜਾ ਜਿਹਾ ਜੀ, ਕਦੇ ਕੋਈ ਇਦਾਂ ਦਾ ਬੰਦਾ ਵੀ ਜਿਹੜਾ ਕੁੜੀ ਕੋਈ ਇਦਾਂ ਦੀ ਵੀ ਜਿਹੜੀ ਦੇਖਣ 'ਚ ਪਹਿਲਾਂ ਵੀ ਇਹ ਤਾਂ ਬੇੜਾ ਗਰਕ ਹੈ ਜੀ, ਇਸ ਤੋਂ ਤੁਸੀਂ ਉਹਨੂੰ ਇੱਕ ਪਰੀ ਬਣਾਤਾ ਹੋਵੇ ਜੀ,
ਹਾਂ, ਹੁੰਦਾ ਬਈ।
ਫਿਰ ਇਹ ਤਾਂ ਗੁੰਮਰਾਹ ਕਰਨ ਵਾਲਾ ਕੰਮ ਹੈ ਨਾ ਜੀ। ਐ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਮੇਕਅਪ ਇੰਨਾ ਕਰੋ ਵੀ ਚਲੋ ਜਿੰਨਾ ਕਿ ਚੱਲ ਜੇ ਜੀ?
ਇਹ ਤਾਂ
ਦੇਖੋ ਹੁਣ ਬਾਈ ਦਾ ਪੁਆਇੰਟ ਵੀ ਵੀ ਮੈਨੂੰ ਦੇਖਣ 'ਚੋਂ ਆਤਮਾ ਲੱਗਦੀ ਸੀ,
ਹਾਂ, ਇਹ ਤਾਂ ਹੈ ਵੀ ਕਰਨਾ ਚਾਹੀਦਾ ਆਪਦੇ ਅਕੋਰਡਿੰਗ।
ਆਤਮਾ ਵਾਲਾ ਤਾਂ ਕੰਮ ਧੱਕਾ ਨਾ ਜੀ। ਜੇ ਮੂੰਹ ਦਬਾ ਕੇ ਦੇਖ ਲਈ ਫੇਰ ਜੀ,
ਇਹ ਤਾਂ ਧੱਕਾ, ਇਹ ਤਾਂ ਬਈ ਉਸੇ ਨੂੰ ਹੀ ਪੁੱਛੋ।
ਜੇ ਮੂੰਹ ਦਬਾ ਲੈਂਦੇ ਕਿਹੋ ਜਿਹੀ ਲੱਗਦੀ? ਮੈਂ ਦੁਬਾਰੇ ਬੋਲੀ ਸਕੂਨ ਜਿਹਾ ਮਿਲਦਾ।
ਆਹ ਪੁੱਠੇ ਆ ਕੰਪਿਊਟਰ ਵਰਗੀ ਜੀ। ਦੇਖ ਲੈ ਇੱਕ ਵਾਰ ਕਾਲਾ ਹੀ ਆ ਨਾ ਜੀ।
ਉਹ ਕਾਲਾ ਹੀ ਹੈ, ਕਾਲਾ ਹੀ ਹੈ, ਕਾਲਾ ਹੀ ਹੈ। ਸੋ ਕਿਆ ਬਾਤ ਹੈ, ਬਹੁਤ ਸੋਹਣੀ ਵੀਡੀਓ ਸ਼ੂਟ ਹੋ ਰਹੀ ਹੈ।